ਧੱਕੇਸ਼ਾਹੀ ਬੰਦ ਕਰੋ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਵੱਲੋਂ ਇੱਕ ਫੈਸਲਾ ਲਿਆ ਗਿਆ ਕਿ ਪੇਂਡੂ ਏਰੀਆ ਦੇ ਵਿੱਚ ਅਦਾਲਤਾਂ ਖੋਲ੍ਹੀਆਂ ਜਾਣਗੀਆਂ। ਕਹਿਣ ਦੀ ਭਾਵਨਾ ਤਾਂ ਦੇਖਣ ਨੂੰ ਇਹ ਲੱਗਦੀ ਹੈ ਕਿ justice at your door step ਵਾਲੀ ਗੱਲ ਲੱਗਦੀ ਹੈ, ਲੇਕਿਨ ਇਹ ਪ੍ਰੈਕਟੀਕਲੀ ਇਹ ਗੱਲ ਜਿਹੜੀ ਹੈ ਬਿਲਕੁਲ ਵੀ ਵਿਵਹਾਰਿਕ ਨਹੀਂ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਪੰਜਾਬ ਪੁਲਿਸ ਦੇ ਵਿੱਚ ਅਮਲਾ ਪੂਰਾ ਨਹੀਂ, ਜੁਡੀਸ਼ਰੀ ਦੇ ਵਿੱਚ ਜੱਜਾਂ ਦਾ ਅਮਲਾ ਪੂਰਾ ਨਹੀਂ, ਜੁਡੀਸ਼ਰੀ ਵਿੱਚ ਕੰਮ ਕਰਨ ਵਾਲੇ ਸਟਾਫ ਦਾ ਅਮਲਾ ਪੂਰਾ ਨਹੀਂ ਔਰ ਸਿਵਲ ਹਸਪਤਾਲਾਂ ਦੇ ਵਿੱਚ ਡਾਕਟਰਾਂ ਦਾ ਅਮਲਾ ਪੂਰਾ ਨਹੀਂ। ਜਦੋਂ ਤੁਸੀਂ ਰੂਰਲ ਏਰੀਆ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਅਦਾਲਤਾਂ ਖੋਲ੍ਹੋਗੇ ਤਾਂ ਇਹ ਸਾਰੇ ਅਮਲੇ ਨੂੰ ਉੱਥੇ ਵੀ ਜਾਣਾ ਪੈਣਾ, ਇੱਥੇ ਕਚਹਿਰੀ 'ਚ ਵੀ ਆਉਣਾ ਪੈਣਾ, ਤੇ ਵਕੀਲਾਂ ਸਾਹਿਬਾਨਾਂ ਲਈ ਵੀ ਬੜੀ ਦਿੱਕਤ ਹੋਏਗੀ। ਦੂਸਰਾ ਇਹ ਹੈ ਕਿ ਰੂਰਲ ਏਰੀਆ 'ਚ ਜਦੋਂ ਕਿਸੇ ਵਿਕਟਮ ਦਾ ਤੁਸੀਂ ਬਿਆਨ ਕਰਾਓਗੇ, ਕਿਸੇ ਗਵਾਹ ਦਾ ਬਿਆਨ ਕਰਾਓਗੇ, ਉਹ ਲੋਕਲ ਹੋਣ ਕਰਕੇ ਉੱਥੇ ਲੜਾਈ ਝਗੜੇ ਹੋਣ ਦਾ ਡਰ ਬਹੁਤ ਰਹਿੰਦਾ। ਇੱਥੇ ਕੋਰਟ ਦੇ ਵਿੱਚ ਤੁਸੀਂ ਆਓਗੇ, ਇੱਥੇ ਪੁਲਿਸ ਲੱਗੀ ਹੋਈ ਹੈ, ਇੱਕ ਔਰਾ ਹੈਗਾ ਕਿ ਇੱਥੇ ਆਫਿਸ ਹੈਗਾ ਤੇ ਕੋਈ ਬੰਦਾ ਹਿੰਮਤ ਨਹੀਂ ਕਰਦਾ ਸ਼ਰਾਰਤ ਕਰਨ ਦਾ। ਔਰ ਗੈਂਗਸਟਰਵਾਦ ਦੇ ਦੌਰ ਦੇ ਵਿੱਚ ਅਸੀਂ ਕਿੱਦਾਂ ਰਿਸਕ ਲੈ ਲਈਏ ਵਕੀਲ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਮੁਲਜ਼ਮਾਂ ਦੇ ਮੁਕੱਦਮੇ ਲੜਨ, ਅਸੀਂ ਲੜੀਏ? ਔਰ ਦੂਜੀ ਗੱਲ, ਪ੍ਰੈਕਟੀਕਲੀ ਇਹ ਬਿਲਕੁਲ ਵੀ ਪੋਸੀਬਲ ਨਹੀਂ ਹੈ। ਅੱਜ ਤੋਂ 10 ਕੁ ਸਾਲ ਪਹਿਲਾਂ ਸਰਕਾਰ ਨੇ ਖੋਲ੍ਹੀਆਂ ਸੀ, ਮੋਬਾਈਲ ਕੋਰਟਸ ਖੋਲ੍ਹੀਆਂ ਸੀ। ਅਸੀਂ ਉਦੋਂ ਵੀ ਵਿਰੋਧ ਕੀਤਾ ਸੀ ਵੀ ਪਿੰਡਾਂ ਦੇ ਵਿੱਚ ਜਾ ਕੇ ਇਹ ਕੰਮ ਕਰਨਾ ਔਖਾ, ਕੁਝ ਚੀਜ਼ਾਂ ਦਾ ਇੱਕ ਮਰਿਆਦਾ ਹੁੰਦੀ ਸਿਸਟਮ ਦੀ, ਉਹਨੂੰ ਮੇਨਟੇਨ ਰੱਖਣਾ ਜ਼ਰੂਰੀ ਹੁੰਦਾ। ਲੇਕਿਨ ਦੂਸਰੀ ਔਰ ਇੰਪੋਰਟੈਂਟ ਗੱਲ ਜਿਹੜੀ ਹੈਗੀ ਆ, ਇਹ ਚੀਜ਼ਾਂ ਰਾਜਸਥਾਨ ਜਾਂ ਯੂਪੀ ਵਰਗੀਆਂ ਸਟੇਟ ਦੇ ਵਿੱਚ ਤਾਂ ਚੱਲ ਸਕਦੀਆਂ ਕਿਉਂਕਿ ਸਟੇਟ ਬੜੀਆਂ ਬਹੁਤ ਆ ਔਰ ਪਿਛੜੀਆਂ ਹੋਈਆਂ। ਪੰਜਾਬ ਤਾਂ ਇੱਕ ਅਗਾਂਹ ਵਧੂ ਸੂਬਾ ਹੈ ਤੇ ਹਰ ਪਿੰਡ ਦੇ ਨਾਲ ਸੜਕ ਹੈ ਔਰ ਸ਼ਹਿਰਾਂ ਨਾਲ ਕਨੈਕਟੀਵਿਟੀ ਹੈ, ਕੋਈ ਦਿੱਕਤ ਵਾਲੀ ਕੋਈ ਗੱਲ ਹੀ ਨਹੀਂ ਹੈਗੀ। ਤੋ ਸਰਕਾਰ ਜਿਹੜੀ ਹੈਗੀ ਆ, ਕੋਈ ਜਿਹੜੇ ਉਸਾਰੂ ਤਰੀਕੇ ਆ, ਸੁਚੱਜੇ ਤਰੀਕੇ ਆ, ਉਹ ਅਪਣਾਉਣ ਦੀ ਬਜਾਏ ਕਿ ਨਿਆਂ ਵਿਵਸਥਾ ਮਜ਼ਬੂਤ ਕਿੱਦਾਂ ਹੋਵੇ, ਉਹਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਆ ਗੈਰ ਜ਼ਰੂਰੀ ਜਿਹੜੀਆਂ ਗੱਲਾਂ ਹੈਗੀਆਂ, ਗੈਰ ਵਿਵਹਾਰਿਕ ਜਿਹੜੀਆਂ ਗੱਲਾਂ ਹੈਗੀਆਂ, ਉਹ ਫੈਸਲੇ ਲਿੱਤੇ ਜਾ ਰਹੇ ਆ। ਇਸ ਕਰਕੇ ਪੂਰੇ ਪੰਜਾਬ ਦੇ ਸਾਡੇ ਕੱਲ੍ਹ ਰੋਪੜ ਦੇ ਵਿੱਚ ਪੂਰੇ ਪੰਜਾਬ ਦੇ ਵਕੀਲਾਂ ਦੀ ਸਾਡੀ ਪ੍ਰਧਾਨਾਂ ਦੀ ਮੀਟਿੰਗ ਹੋਈ ਸੀਗੀ ਔਰ ਅਸੀਂ ਉਹਦੇ 'ਚ ਫੈਸਲਾ ਕੀਤਾ ਕਿ ਅਸੀਂ ਲਗਾਤਾਰ ਅੱਜ ਸੋਮਵਾਰ ਔਰ ਮੰਗਲਵਾਰ 30 ਔਰ ਪਹਿਲੀ ਤਰੀਕ ਉਦੋਂ ਵੀ ਸਾਡੀ ਹੜਤਾਲ ਹੈ, 3 ਤਰੀਕ ਨੂੰ ਸਾਡੀ ਸੂਬਾ ਪੱਧਰੀ ਮੀਟਿੰਗ ਹੈ ਔਰ ਉਸ ਤੋਂ ਬਾਅਦ ਫਿਰ ਅੱਗੇ ਅਸੀਂ ਫੈਸਲਾ ਕਰਾਂਗੇ ਵੀ ਇਹਨੂੰ ਅੱਗੇ ਸੰਘਰਸ਼ ਨੂੰ ਕਿੱਦਾਂ ਲੈ ਕੇ ਜਾਣਾ।
ਜੇਕਰ ਨਹੀਂ ਮੰਨੀਆਂ ਗਈਆਂ, ਜਿੱਦਾਂ ਹੁਣ ਇਹ ਸਰਕਾਰ ਨੇ ਫੈਸਲਾ ਵਾਪਸ ਨਹੀਂ ਲਿਆ, ਤਾਂ ਅਗਲਾ ਪ੍ਰੋਗਰਾਮ ਉਹਦਾ ਕੀ ਲਿਖਿਆ ਜਾਵੇਗਾ?
ਅਸੀਂ ਸੰਵਿਧਾਨਕ ਤਰੀਕੇ ਨਾਲ, ਲੋਕਤਾਂਤਰਿਕ ਤਰੀਕੇ ਦੇ ਨਾਲ ਜੋ ਵੀ ਸਾਡਾ ਸੰਘਰਸ਼ ਬਣਦਾ, ਅਸੀਂ ਪੰਜਾਬ ਹਰਿਆਣਾ ਦੇ ਜਿਹੜੇ ਪੂਰੇ ਵਕੀਲ ਸਾਹਿਬਾਨ ਦੀ ਸਾਡੀ ਜਿਹੜੀ ਐਸੋਸੀਏਸ਼ਨਸ ਹੈਗੀਆਂ, Bar Council Punjab and Haryana High Court ਦੀ ਜਿਹੜੀ ਬਾਰ ਹੈ, ਅਸੀਂ ਸਾਰਿਆਂ ਨਾਲ ਸੰਪਰਕ ਸਾਧਿਆ ਔਰ 3 ਤਰੀਕ ਨੂੰ ਅਸੀਂ ਉਹਨਾਂ ਸਾਰਿਆਂ ਨਾਲ ਸਲਾਹ ਕਰਕੇ ਔਰ ਅਸੀਂ ਲੋਕਾਂ ਦੇ ਵਿੱਚ ਵੀ ਜਾਵਾਂਗੇ ਔਰ ਲੋਕਾਂ ਨੂੰ ਵੀ ਅਪੀਲ ਕਰਾਂਗੇ ਵੀ ਇਹ ਤੁਹਾਡੇ ਨਾਲ ਧੱਕਾ ਹੋਣ ਜਾ ਰਿਹਾ। ਅਸੀਂ ਇਸ ਨੂੰ ਇੱਕ ਵੱਡਾ ਜਿਹੜਾ ਸਮਾਜਿਕ ਤੌਰ 'ਤੇ ਇੱਕ ਵੱਡਾ ਮੁਹਾਜ਼ ਖੜ੍ਹਾ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਸਰਕਾਰ 'ਤੇ ਪੂਰਾ ਦਬਾਅ ਬਣਾਵਾਂਗੇ ਕਿ ਸਰਕਾਰ ਇਹ ਫੈਸਲਾ ਵਾਪਸ ਲਵੇ। ਮੈਂ ਸਰਕਾਰ ਨੂੰ ਇੱਥੇ ਇੱਕ ਬਿਨ ਮੰਗੀ ਸਲਾਹ ਦਿੰਦਾ ਕਿ ਸਰਕਾਰ ਸਿਵਲ ਹਸਪੀਟਲਾਂ ਦੇ ਵਿੱਚ ਡਾਕਟਰਾਂ ਦੀ ਭਰਤੀ ਕਰੇ, ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਭਰਤੀ ਕਰੇ। ਪੰਜਾਬ ਪੁਲਿਸ ਦੇ ਵਿੱਚ ਅੱਜ ਤੋਂ 10 ਸਾਲ ਪਹਿਲਾਂ 1.5 ਲੱਖ ਤੋਂ ਜ਼ਿਆਦਾ ਮੁਲਾਜ਼ਮ ਹੁੰਦਾ ਸੀ, ਅੱਜ 75,000 ਵੀ ਮੁਲਾਜ਼ਮ ਹੈ ਨਹੀਂ।
ਥਾਣੇ ਦੇ ਉੱਪਰ ਪ੍ਰੈਸ਼ਰ ਹੈ, ਉੱਪਰੋਂ ਹਾਈ ਕੋਰਟ ਡੇਲੀ 1000 ਤੋਂ ਉੱਪਰ ਮੁਲਾਜ਼ਮ ਜਿਹੜਾ ਹੈਗਾ ਤਰੀਕਾਂ ਭੁਗਤਣ ਪਹੁੰਚਿਆ ਹੁੰਦਾ, ਤੇ ਇੱਥੇ ਨਾ ਥਾਣਿਆਂ 'ਚ ਪੁਲਿਸ ਮਿਲਦੀ ਹੈ, ਨਾ ਸੜਕਾਂ 'ਤੇ ਮਿਲਦੀ ਹੈ। ਜਿਹੜੇ ਰਹਿੰਦੀ ਖੁੰਹਦੀ ਪੁਲਿਸ ਮੁਲਾਜ਼ਮ ਆ, ਉਹ ਵੀਆਈਪੀਆਂ ਦੀਆਂ ਡਿਊਟੀਆਂ 'ਤੇ ਲੱਗੇ ਹੋਏ ਆ।
ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਸੱਤਾ ਤੋਂ ਆਉਣ ਤੋਂ ਪਹਿਲਾਂ ਵੱਡੇ ਵੱਡੇ ਦਾਅਵੇ ਕੀਤੇ ਕਿ ਜਿਹੜੇ ਮੁਲਾਜ਼ਮ ਘੱਟ ਨੇ, ਜਿਹੜੇ ਜਿਹੜੇ ਸੰਸਥਾ ਟੀਚਰ ਹੋਣ, ਡਾਕਟਰ ਹੋਣ ਜਾਂ ਪੁਲਿਸ ਹੋਵੇ ਜਾਂ ਕਿਸੇ ਹੋਰ ਮਹਿਕਮੇ, ਲਗਾਤਾਰ ਆਉਂਦੇ 6 ਮਹੀਨੇ ਪੂਰੇ ਕੀਤੇ। 6 ਮਹੀਨੇ ਦੀ ਗੱਲ ਹੈ, 2.5 ਸਾਲ ਹੋ ਗਏ, ਹਜੇ ਤੱਕ ਕਿਤੇ ਵੀ ਦਿਖਾਈ ਨਹੀਂ ਦੇ ਰਿਹਾ। ਕਿੱਦਾਂ ਦੇ
ਦੇਖੋ, ਜੇ ਉਹ ਆਪਣਾ ਵਾਅਦਾ ਪੂਰਾ ਨਹੀਂ ਕੀਤਾ ਜਾਂ ਮਹਿਕਮੇ ਦੇ ਵਿੱਚ ਭਰਤੀ ਪੂਰੀ ਨਹੀਂ ਕੀਤੀ, ਤਾਂ ਉਹਦੇ ਨਤੀਜੇ ਤੁਸੀਂ ਦੇਖ ਰਹੇ ਆ। ਰੋਜ਼ ਲੁੱਟ ਖੋਹ ਹੋ ਰਹੀ ਹੈ, ਰੋਜ਼ ਕਤਲ ਹੋ ਰਹੇ ਆ, ਗੈਂਗਸਟਰਵਾਦ ਪੰਜਾਬ 'ਚ ਵੱਧਦਾ ਪਿਆ ਔਰ ਨਸ਼ਾ ਇੰਨਾ ਜ਼ਿਆਦਾ ਵੱਧ ਚੁੱਕਾ ਹੈ ਕਿ ਰੋਜ਼ ਬੱਚਿਆਂ ਦੀ ਖਬਰ ਆ ਰਹੀ ਹੈ ਕਿ ਬੱਚੇ ਓਵਰਡੋਜ਼ ਦੇ ਨਾਲ ਮਰ ਰਹੇ ਆ। ਤੋ ਇਹ ਸਰਕਾਰ ਨੇ ਆਪਣੀ ਜਿਹੜੀ ਜ਼ਿੰਮੇਵਾਰੀ ਬਣਦੀ ਸੀ ਹਰ ਮਹਿਕਮੇ 'ਚ, ਦੇਖੋ, ਜੇ ਡਾਕਟਰ ਸਾਹਿਬਾਨ ਦੀ ਭਰਤੀ ਪੂਰੀ ਹੋਵੇ ਤਾਂ ਸਿਵਲ ਹਸਪੀਟਲ ਦਾ ਕੋਈ ਦਿੱਕਤ ਨਹੀਂ ਆਉਂਦੀ। ਜੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਭਰਤੀ ਪੂਰੀ ਹੋਵੇ ਤਾਂ ਲਾਅ ਐਂਡ ਆਰਡਰ, ਟ੍ਰੈਫਿਕ ਤੇ ਪ੍ਰੋਸੀਕਿਊਸ਼ਨ ਦੀ ਕੋਈ ਦਿੱਕਤ ਨਹੀਂ ਆਉਂਦੀ। ਜੇ ਜੁਡੀਸ਼ਰੀ 'ਚ ਭਰਤੀ ਪੂਰੀ ਹੋਵੇ ਤੇ ਅੰਦਰ ਜਿਹੜੇ ਕੰਮ ਸਾਡੇ ਰੁਕਦੇ ਆ, ਸਾਡੇ ਨਕਲ ਏਜੰਸੀ 'ਚ ਮੁਲਾਜ਼ਮ ਘੱਟ ਆ, ਸਾਡੇ ਕੰਪਿਊਟਰ ਦੇ ਵਿੱਚ ਜਿਹੜਾ ਕੇਸ ਅਸੀਂ ਫਾਈਲਿੰਗ ਹੁੰਦੀ ਉੱਥੇ ਮੁਲਾਜ਼ਮ ਘੱਟ ਆ, ਸਾਨੂੰ ਦਿੱਕਤ ਆਉਂਦੀ ਹੈ। ਲੇਕਿਨ ਕਿਉਂਕਿ ਅਸੀਂ ਇਹਦੇ ਵਿੱਚ ਸਾਡਾ ਕੋਈ ਡਿਸੀਜਨ ਜਾਂ ਸਾਡੀ ਕੋਈ ਸਲਾਹ ਮੰਗੀ ਨਹੀਂ ਜਾਂਦੀ, ਲੇਕਿਨ ਪਰੇਸ਼ਾਨੀ ਸਾਨੂੰ ਝੱਲਣੀ ਪੈਂਦੀ ਹੈ।
ਜਿਹੜੀ ਇਹ ਹੜਤਾਲ ਅੱਜ ਕੀਤੀ ਹੈ, ਪੂਰੇ ਦਿਨ ਦੀ ਰਹੇਗੀ ਹੁਣ ਕੰਮ ਕੀਤਾ ਕੰਮ ਕਰਨ ਨਾਲ ਕੀਤਾ ਜਾਏਗਾ?
ਨਹੀਂ ਸਰ, ਅੱਜ ਪੂਰੀ ਪੈਨ ਡਾਊਨ ਸਟ੍ਰਾਈਕ ਸੀਗੀ, ਇੱਕ ਵੀ ਐਡਵੋਕੇਟ ਕਿਸੇ ਵੀ ਕੋਰਟ ਦੇ ਵਿੱਚ ਪੇਸ਼ ਨਹੀਂ ਹੋਇਆ। ਮੈਂ ਖੁਦ ਲੋਕਾਂ ਨੂੰ ਮਿਲ ਕੇ ਮਾਫੀ ਮੰਗੀ ਔਰ ਪਬਲਿਕ ਨੂੰ ਇਹ ਗੱਲ ਕਹੀ ਵੀ ਅਸੀਂ ਇਹ ਤੁਹਾਡੇ ਹੱਕਾਂ ਲਈ ਲੜਾਈ ਲੜ ਰਹੇ ਹਾਂ, ਕਿਰਪਾ ਕਰਕੇ ਤੁਸੀਂ ਵੀ ਸਾਡਾ ਸਹਿਯੋਗ ਕਰੋ, ਤੇ ਉਹਨਾਂ ਨੇ ਵੀ ਸਾਡੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, GBC UPDATE ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਵਨੀਤ ਸਿੰਘ ਚੀਮਾ ਤੇ ਇਸ ਵੇਲੇ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਨਵੀਆਂ ਕਚਹਿਰੀਆਂ ਦੇ ਵਿੱਚ। ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਪੰਜਾਬ ਦੀ ਹੋਂਦ ਵਿੱਚ ਆਈ ਹੈ, ਲੋਕਾਂ ਨੇ ਬੜੇ ਚਾਅ ਦੇ ਨਾਲ ਪਾਰਟੀ ਨੂੰ ਲਿਆਂਦਾ ਸੀ, ਸਰਕਾਰ ਬਣਾਈ ਸੀ ਇੱਕ ਉਮੀਦ ਦੇ ਨਾਲ ਕਿ ਇਹ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝ ਕੇ ਉਹਨਾਂ ਤੇ ਖਰਾ ਉਤਰੇਗੀ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਵਿੱਚ ਸਫਲ ਹੋਵੇਗੀ। ਪਰ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਪੂਰੇ ਪੰਜਾਬ ਦੇ ਭਰ ਵਿੱਚ ਧਰਨਿਆਂ ਤੋਂ ਇਲਾਵਾ ਕੁਝ ਨਹੀਂ ਮਿਲਿਆ। ਸਰਕਾਰੀ ਮੁਲਾਜ਼ਮਾਂ ਵੱਲੋਂ ਵੀ ਲਗਾਤਾਰ ਧਰਨਾ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਤੇ ਇਸੇ ਸਬੰਧ ਦੇ ਵਿੱਚ ਅੱਜ ਪਹੁੰਚੇ ਹਾਂ ਹੁਸ਼ਿਆਰਪੁਰ ਨਵੀਆਂ ਕਚਹਿਰੀਆਂ ਦੇ ਵਿੱਚ। ਸਾਡੇ ਵਕੀਲ ਸਾਹਿਬਾਨ ਵੀ, ਜਿਨ੍ਹਾਂ ਵੱਲੋਂ ਵੀ ਹੜਤਾਲ ਜਾਰੀ ਕੀਤੀ ਗਈ ਹੈ। ਸਰ, ਸਵਾਗਤ ਹੈ ਸਭ ਤੋਂ ਪਹਿਲਾਂ GBC UPDATE ਦੇ ਵਿੱਚ ਜੀ।
GBC media ਦਾ ਸਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਥੀਆਂ ਦਾ। ਸਾਡਾ ਮਸਲਾ ਬੜਾ ਗੰਭੀਰ ਹੈਗਾ। ਇਸ ਤਰ੍ਹਾਂ ਹੈ ਕਿ ਪੰਜਾਬ ਸਰਕਾਰ ਨੇ ਗ੍ਰਾਮੀਣ ਨਿਆਲੇ, ਪੇਂਡੂ ਅਦਾਲਤਾਂ ਖੋਲ੍ਹਣ ਦਾ ਫੈਸਲਾ ਲਿਆ, ਜਿਹਦੇ ਤਹਿਤ ਰਾਏਕੋਟ ਦੇ ਵਿੱਚ, ਚਮਕੌਰ ਸਾਹਿਬ ਔਰ ਧਾਰ ਕਲਾਂ ਦੇ ਵਿੱਚ ਪੇਂਡੂ ਅਦਾਲਤਾਂ ਲਗਾਈਆਂ ਜਾਣਗੀਆਂ। ਉੱਪਰੀ ਤੌਰ ਨੂੰ ਦੇਖਣ ਨੂੰ ਤਾਂ ਇਹ ਠੀਕ ਲੱਗਦਾ, ਲੇਕਿਨ ਇਹ ਵਿਵਹਾਰਿਕ ਰੂਪ ਦੇ ਵਿੱਚ ਇਹ ਬਿਲਕੁਲ ਵੀ ਸੰਭਵ ਨਹੀਂ ਹੈ। ਸਾਰੀ ਕਚਹਿਰੀ ਦੇ ਜਿਹੜੇ ਵਕੀਲ ਆ, ਕੋਰਟ ਕੰਪਲੈਕਸ ਦੇ ਵਿੱਚ ਬੈਠਦੇ ਆ। ਜੇ ਪਿੰਡਾਂ ਦੇ ਵਿੱਚ ਅਦਾਲਤਾਂ ਲੱਗਦੀਆਂ ਤੇ ਵਕੀਲਾਂ ਨੂੰ ਇੱਕ ਲੱਤ ਉੱਧਰ ਹੋਏਗੀ, ਇੱਕ ਇੱਧਰ ਹੋਏਗੀ, ਇੱਕ ਤਾਂ ਇਹ ਪ੍ਰੋਬਲਮ ਆਏਗੀ। ਦੂਜਾ, ਜਿਹੜੀ ਅਦਾਲਤ ਬੈਠਦੀ ਉਹਦੇ ਨਾਲ ਪੂਰਾ ਅਮਲਾ ਬੈਠਦਾ, ਪੁਲਿਸ ਮੁਲਾਜ਼ਮ ਬੈਠਦੇ ਆ, ਉਹਦੇ 'ਚ ਵਿਟਨੈਸਸ ਹੁੰਦੇ ਆ, ਪ੍ਰੋਟੈਕਸ਼ਨ ਲਾਣੀ ਪੈਂਦੀ ਆ, ਉੱਥੇ ਕੈਦੀ ਵੀ ਹੋਣਗੇ, ਬਹੁਤ ਕੁਝ ਸਾਰਾ ਸਿਸਟਮ ਪੈਰਾਫਰਨੇਲੀਆ ਨਾਲ ਹੀ ਚੱਲਦਾ।
ਤੋਂ ਇਸ ਤਰੀਕੇ ਨਾਲ ਪੰਜਾਬ ਪੁਲਿਸ ਤਾਂ ਪਹਿਲਾਂ ਹੀ ਮੁਲਾਜ਼ਮਾਂ ਦੀ ਕਮੀ ਨਾਲ ਜੂਝ ਰਹੀ ਹੈ ਔਰ ਮੈਡੀਕਲ ਹੈਲਥ ਮਹਿਕਮਾ ਵੀ ਡਾਕਟਰਾਂ ਦੀ ਕਮੀ ਤੋਂ ਜੂਝ ਰਿਹਾ। ਜੇਕਰ ਇਸ ਤਰੀਕੇ ਨਾਲ ਹਰ ਕੰਮ ਲਈ ਪਹਿਲਾਂ ਡਾਕਟਰ ਇੱਥੇ ਗਵਾਹੀ ਦੇਣ ਆਏਗਾ, ਫਿਰ ਡਾਕਟਰ ਉੱਥੇ ਗਵਾਹੀ ਦੇਣ ਜਾਏਗਾ, ਪਹਿਲਾਂ ਪੁਲਿਸ ਮੁਲਾਜ਼ਮ ਇੱਥੇ ਗਵਾਹੀ ਦੇਣ ਆਏਗਾ, ਫਿਰ ਉਹ ਪੇਂਡੂ ਅਦਾਲਤ ਗਵਾਹੀ ਦੇਣ ਜਾਏਗਾ, ਇੱਦਾਂ ਵਕੀਲ ਪਹਿਲਾਂ ਇੱਥੇ ਕੰਮ ਕਰਾਉਣਗੇ, ਫਿਰ ਉੱਥੇ ਜਾਣਗੇ। ਈਵਨ ਫਿਰ ਜੱਜਸ ਲਈ ਵੀ ਇਹ ਕੋਈ ਮਰਿਆਦਾ ਪੂਰਨ ਜਾਂ ਗ੍ਰੇਸਫੁਲ ਨਹੀਂ ਲੱਗਦਾ ਹੈਗਾ ਕਿ ਉਹ ਪੇਂਡੂ ਏਰੀਏ 'ਚ ਬੈਠਣ, ਕਿਉਂਕਿ ਜੋ ਪੰਜਾਬ ਦੇ ਮਾਹੌਲ ਆ, ਨਸ਼ਾ ਆ, ਗੈਂਗਸਟਰਵਾਦ ਹੈ, ਗੁੰਡਾਗਰਦੀ ਹੈ, ਲੜਾਈ ਝਗੜੇ ਆ, ਇਹ ਨਾ ਹੋਵੇ ਪਿੰਡਾਂ ਦੇ ਵਿੱਚ ਅਸੀਂ ਕਿਤੇ ਲਾਈ ਹੋਵੇ ਅਦਾਲਤ ਤੇ ਉੱਥੇ ਦੋ ਧਿਰਾਂ ਡਾਂਗਾਂ ਕੱਢ ਲੈਣ ਤੇ ਵਿੱਚੇ ਜੱਜ ਸਾਹਿਬ ਦੇ ਨਾਲ ਧੱਕਾ ਹੋਵੇ ਤੇ ਵਿੱਚੇ ਵਕੀਲਾਂ ਨਾਲ ਧੱਕਾ ਹੋਵੇ। ਤੋ ਇਹੋ ਜਿਹੇ ਹਾਲਾਤ ਉਦੋਂ ਵੀ ਹੋਏ ਸੀ ਜਦੋਂ ਮੋਬਾਈਲ ਕੋਰਟਾਂ ਲੱਗੀਆਂ ਸੀਗੀਆਂ, ਉਦੋਂ ਵੀ ਇਹ ਦਿੱਕਤਾਂ ਕਰਕੇ ਹੀ ਮੋਬਾਈਲ ਕੋਰਟ ਨੂੰ ਬੰਦ ਕੀਤਾ ਗਿਆ ਸੀ। ਅਸੀਂ ਇੱਕ ਵਾਰ ਫਿਰ ਸਰਕਾਰ ਦਾ ਧਿਆਨ ਇਸ ਪਾਸੇ ਲਿਆਉਣਾ ਚਾਹੁੰਦੇ ਹਾਂ ਵੀ ਤੁਸੀਂ ਇਹ ਜਿਹੜੇ ਤੁਗਲਕੀ ਫੈਸਲੇ ਉੱਥੇ ਏਸੀ ਕਮਰਿਆਂ 'ਚ ਬਹਿ ਕੇ ਕਰਦੇ ਆ, ਇਹੋ ਜਿਹੇ ਫੈਸਲੇ ਕਰਨ ਤੋਂ ਪਹਿਲਾਂ ਗਰਾਊਂਡ 'ਤੇ ਜਿਹੜੇ ਵਕੀਲ ਹੈ, ਜਿਨ੍ਹਾਂ ਲੋਕਾਂ ਨੇ ਇਹਨਾਂ 'ਚ ਕੰਮ ਕਰਨਾ, ਤੁਸੀਂ ਉਹਨਾਂ ਦੀ ਸਲਾਹ ਤਾਂ ਲਓ ਵੀ ਤੁਸੀਂ ਕੀ ਕਰਨ ਲੱਗੇ ਹੋ। ਤੁਸੀਂ ਜੇਕਰ ਕੰਮ ਨੂੰ ਸੁਚਾਰੂ ਢੰਗ ਨਾਲ ਚਲਾਉਣਾ ਚਾਹੁੰਦੇ ਹੋ ਤਾਂ ਜੱਜਾਂ ਦੀ ਗਿਣਤੀ ਵਧਾਓ। ਇਸ ਟਾਈਮ ਜੇ 18 ਜੱਜ ਕੰਮ ਕਰ ਰਹੇ, 25 ਜੱਜ ਕਰ ਦਿਓ, ਕੰਮ ਆਪ ਹੀ ਨਿਪਟ ਜਾਏਗਾ। ਸਰਕਾਰੀ ਵਕੀਲ ਜੇ 16 ਕੰਮ ਕਰ ਰਹੇ ਆ, ਉਹਨਾਂ ਨੂੰ 20 ਤੋਂ 22 ਕਰੋ ਉਹਨਾਂ ਨੂੰ। ਜੇ ਸਿਵਲ ਹਸਪੀਟਲ ਦੇ ਵਿੱਚ ਇਸ ਟਾਈਮ 80% ਡਾਕਟਰਾਂ ਦੀਆਂ ਸੀਟਾਂ ਖਾਲੀ ਪਈਆਂ, ਡਾਕਟਰ ਭਰਤੀ ਕਰੋ, ਸਾਰੇ ਡਾਕਟਰ ਪੂਰੇ ਕਰੋ। ਮੈਂ ਕਹਿੰਦਾ ਕੋਈ ਕੰਮ ਰੋਕ ਹੀ ਨਹੀਂ ਸਕਦਾ। ਪੰਜਾਬ ਪੁਲਿਸ ਦੇ ਮੁਲਾਜ਼ਮ ਅੱਜ 96 ਤੋਂ ਅੱਜ ਤੋਂ 15 ਸਾਲ ਪਹਿਲਾਂ ਤੱਕ 1,63,000 ਦੇ ਕਰੀਬ ਪੰਜਾਬ ਦੇ ਮੁਲਾਜ਼ਮ ਸੀਗੇ, ਇਸ ਵੇਲੇ 75,000 ਆ। ਉਹ 75,000 ਮੁਲਾਜ਼ਮ ਵੀਆਈਪੀ ਦੀ ਗਨਮੈਨੀ ਉਹਨਾਂ ਦੀਆਂ ਸਿਕਿਉਰਿਟੀ 'ਚ ਵੀ ਲੱਗੇ ਹੋਏ ਆ, ਹਾਈ ਕੋਰਟ ਤਰੀਕਾਂ ਭੁਗਤਣ ਵੀ ਜਾਂਦੇ ਆ। ਲਾਅ ਐਂਡ ਆਰਡਰ ਕੌਣ ਦੇਖੇ? ਚਿੱਟਾ ਕਿਉਂ ਨਹੀਂ ਕੰਟਰੋਲ ਹੋ ਰਿਹਾ? ਮੁਲਾਜ਼ਮ ਪੂਰੇ ਨਹੀਂ ਹੈਗੇ। ਤੋ ਇਸ ਕਰਕੇ ਅਸੀਂ ਸਰਕਾਰ ਨੂੰ ਇਹ ਕਹਿੰਦੇ ਆ ਵੀ ਥੋੜ੍ਹੀ ਤੁਸੀਂ ਅਕਲ ਦੀ ਦਵਾਈ ਖਾਓ, ਤੁਸੀਂ ਉਹ ਕੰਮ ਕਰੋ ਜਿਹਨਾਂ ਸਿਸਟਮ ਬਦਲਦਾ। ਲੋਕਾਂ ਨੇ ਇਹ ਜਿਹੜੇ ਅਖਬਾਰਾਂ 'ਚ ਖਬਰ ਦੇਣੀ ਜੀ ਅਸੀਂ ਐਂ ਕਰਦੇ, ਇਹ ਗੱਲਾਂ ਬਿਲਕੁਲ ਠੀਕ ਨਹੀਂ ਹੈਗੀਆਂ। ਪੰਜਾਬ ਅੱਗੇ ਹੀ ਬਹੁਤ ਇਸ ਵੇਲੇ ਬੜੇ ਪਰੇਸ਼ਾਨੀ ਦੇ ਦੌਰ ਤੋਂ ਗੁਜ਼ਰ ਰਿਹਾ ਔਰ ਆਮ ਆਦਮੀ ਪਾਰਟੀ ਨੇ ਤਾਂ ਪਿਛਲੇ 2.5 ਸਾਲ ਦੇ ਵਿੱਚ ਜਿੰਨੇ ਵੀ ਵਾਅਦੇ ਕੀਤੇ ਸੀ, ਬੜੇ ਦੁੱਖ ਨਾਲ ਕਹਿਣਾ ਪੈਂਦਾ, ਮੈਂ ਕੋਈ ਰਾਜਨੀਤਿਕ ਬਿਆਨ ਨਹੀਂ ਦੇਣਾ ਚਾਹੁੰਦਾ, ਲੇਕਿਨ ਫਿਰ ਵੀ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਜਦੋਂ ਰੋਜ਼ ਸਵੇਰੇ ਅਖਬਾਰ ਪੜ੍ਹੀ ਦੀ ਮਨ ਬਹੁਤ ਦੁਖੀ ਹੁੰਦਾ। ਰੋਜ਼ ਨਸ਼ੇ ਨਾਲ ਕੋਈ ਮਰਿਆ ਹੁੰਦਾ, ਕਿਤੇ ਗੋਲੀ ਚੱਲੀ ਹੁੰਦੀ, ਕਿਤੇ ਬੈਂਕ ਲੁੱਟਿਆ ਹੁੰਦਾ, ਕਿਤੇ ਚੈਨੀਆਂ ਖੋਹੇ, ਲਾਅ ਐਂਡ ਆਰਡਰ ਤੋਂ ਸੰਭਾਲ ਨਹੀਂ ਹੋ ਰਿਹਾ ਇਹਨਾਂ ਕੋਲੋਂ। ਤਾਂ ਮੇਰੀ ਇਹਨਾਂ ਨੂੰ ਹਾਲੇ ਵੀ ਬੇਨਤੀ ਆ ਵੀ ਜਿਹੜੇ ਮੁੱਢਲੇ ਕੰਮ ਕਰਨ ਵਾਲੇ ਆ ਉਹ ਕੰਮ ਕੀਤੇ ਜਾਣ। ਸਾਡਾ ਜਿਹੜਾ ਇਨਫਰਾਸਟ੍ਰਕਚਰ ਆ ਉਹਨੂੰ ਡਿਵੈਲਪ ਕਰੋ, ਡਾਕਟਰਾਂ ਦੀ ਭਰਤੀ ਕਰੋ, ਜੱਜਸ ਦੀ ਭਰਤੀ ਕਰੋ, ਸਰਕਾਰੀ ਵਕੀਲਾਂ ਦੀ ਭਰਤੀ ਕਰੋ, ਮੁਲਾਜ਼ਮਾਂ ਦੀ ਭਰਤੀ ਕਰੋ। ਮਹਿਕਮਾ ਮਾਲ ਦੇ ਵਿੱਚ ਇੱਕ ਇੱਕ ਪਟਵਾਰੀ ਕੋਲ 25-25 ਪਿੰਡ ਆ ਔਰ ਪੰਚਾਇਤ ਸਕੱਤਰਾਂ ਕੋਲ 40-40 ਪਿੰਡ ਆ। ਤੁਸੀਂ ਉਧਰ ਦਾ ਧਿਆਨ ਨਹੀਂ ਦੇ ਰਹੇ, ਜਿਹੜਾ ਕੰਮ ਕਰਨ ਵਾਲਾ ਉਹ ਕੰਮ ਕਰੋ। ਸਕੂਲਾਂ 'ਚ ਮਾਸਟਰ ਹੈ ਨਹੀਂ, ਕਾਲਜਸ 'ਚ ਲੈਕਚਰਰ ਹੈ ਨਹੀਂ। ਤੋ ਇੱਦਾਂ ਧੱਕੇ ਨਾਲ ਸਰਕਾਰ ਚਲਾਉਣੀ, ਅਖਬਾਰ 'ਚ ਫੋਟੋ ਖਿਚਾਉਣੀ, ਮੈਂ ਇਹ ਤੋਂ ਬੜਾ ਅਸੀਂ ਨਾਰਾਜ਼ ਫੀਲ ਕਰ ਰਹੇ ਹਾਂ ਔਰ ਵਕੀਲ ਇਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਖਿੰਨ ਹੈਗੇ ਆ। ਔਰ ਅਸੀਂ ਇਹ ਹੜਤਾਲ 30 ਦੀ ਵੀ ਹੜਤਾਲ ਆ, ਪਹਿਲੀ ਦੀ ਵੀ ਹੜਤਾਲ ਹੈ ਔਰ 3 ਤਰੀਕ ਨੂੰ ਸਾਡੀ ਰੋਪੜ ਪੂਰੇ ਪੰਜਾਬ ਦੇ ਪ੍ਰਧਾਨਾਂ ਦੀ ਮੀਟਿੰਗ ਹੈ, ਅਸੀਂ ਉੱਥੇ ਫਿਰ ਫੈਸਲਾ ਕਰਾਂਗੇ। ਜੇ ਸਰਕਾਰ ਨਾ ਮੰਨੀ, ਪੂਰੇ ਪੰਜਾਬ ਦੇ ਵਕੀਲ ਕਲਮ ਛੋੜ ਹੜਤਾਲ ਕਰਨਗੇ, ਚੰਡੀਗੜ੍ਹ ਦੇ, ਹਰਿਆਣੇ ਦੇ, ਅਸੀਂ ਇਕੱਠੇ ਹੋ ਕੇ ਸਰਕਾਰ ਦੀ ਇੱਟ ਨਾਲ ਇੱਟ ਵਜਾਵਾਂਗੇ ਔਰ ਇਹਨਾਂ ਨੂੰ ਲੋਕਤੰਤਰੀ ਢੰਗ ਨਾਲ ਦੱਸਾਂਗੇ ਵੀ ਸਰਕਾਰ ਕਿੱਦਾਂ ਚਲਾਈ ਦੀ ਔਰ ਕਿੱਦਾਂ ਲੋਕਾਂ ਦੇ ਕੰਮ ਕੀਤੇ ਜਾਂਦੇ।
ਸਾਡੇ ਨਾਲ ਐਡਵੋਕੇਟ ਸ਼ਮਸ਼ੇਰ ਸਿੰਘ ਭਾਰਦਵਾਜ ਵੀ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਸਰਕਾਰ ਦੀਆਂ ਸਰ ਇਹਨਾਂ ਨਾਕਾਮੀਆਂ ਨੂੰ ਕਿ ਸਰਕਾਰ ਨੂੰ ਇੱਕ ਲਿਆਂਦਾ ਸੀ ਲੋਕਾਂ ਨੇ ਆਪਣੇ ਕੰਮਾਂ ਨੂੰ ਲੈ ਕੇ, ਇੱਕ ਨਵੀਂ ਸੋਚ ਨੂੰ ਲੈ ਕੇ, ਤਾਂ ਕਿੱਦਾਂ ਦੀ ਸੋਚ ਰਹੀ ਹੈ ਇਹਨਾਂ ਦੀ?
ਦੇਖੋ, ਜਿਹੜੀ ਮੌਕੇ ਦੀ ਸਰਕਾਰ ਆ, ਮੌਜੂਦਾ ਪੰਜਾਬ ਸਰਕਾਰ, ਉਹ ਬੁਰੀ ਤਰ੍ਹਾਂ ਨਾਲ ਹਰ ਫਰੰਟ ਤੇ ਫੇਲ ਹੋ ਚੁੱਕੀ ਆ ਔਰ ਆਪਣੀਆਂ ਨਾਕਾਮੀਆਂ ਲੁਕਾਉਣ ਦੀ ਖਾਤਰ ਇਦਾਂ ਦੇ ਜਿਹੜੇ ਓਝੇ ਫੈਸਲੇ ਲੈ ਰਹੀ ਆ। ਤੁਸੀਂ ਖੁਦ ਸੋਚ ਕੇ ਦੇਖੋ ਵੀ ਆ ਐਡੀ ਵੱਡੀ ਬਿਲਡਿੰਗ, ਐਡਾ ਵੱਡਾ ਕੰਪਲੈਕਸ ਬਣਾਇਆ ਗਿਆ, ਇਹਦੇ ਉੱਤੇ ਅਰਬਾਂ ਰੁਪਈਆ ਲਗਾਇਆ ਗਿਆ। ਅਗਰ ਇਸ ਬਿਲਡਿੰਗ ਦੇ ਉੱਤੇ ਅਰਬਾਂ ਰੁਪਈਆ ਲਗਾਉਣ ਤੋਂ ਬਾਅਦ ਇਹਨਾਂ ਨੂੰ ਇੱਥੇ ਤੱਕ ਨੌਬਤ ਆ ਗਈ ਕਿ ਇਹ ਪਿੰਡ ਦੇ ਵਿੱਚ ਅਦਾਲਤਾਂ ਖੋਲ੍ਹਣੀਆਂ, ਤੇ ਫਿਰ ਇਸ ਬਿਲਡਿੰਗ ਦੇ ਉੱਤੇ ਅਰਬਾਂ ਰੁਪਈਆ ਖਰਾਬ ਕਰਨ ਦੀ ਕੀ ਲੋੜ ਸੀ? ਅਗਰ ਪਿੰਡਾਂ ਦੇ ਵਿੱਚ ਅਦਾਲਤਾਂ ਖੋਲ੍ਹਣੀਆਂ ਸੀਗੀਆਂ ਤੇ ਇਹਨਾਂ ਨੂੰ ਇਹ ਬਿਲਡਿੰਗਾਂ ਪੂਰੇ ਪੰਜਾਬ ਦੇ ਵਿੱਚ ਬਣ ਰਹੀਆਂ ਆ, ਇਹਨਾਂ ਨੂੰ ਇਸ ਬਣਾਉਣ ਤੋਂ ਪਹਿਲਾਂ ਇਹਦੇ ਬਾਰੇ ਸੋਚਣਾ ਚਾਹੀਦਾ ਸੀ।
ਤੇ ਕਿਵੇਂ ਦੇਖਦੇ ਹੋ ਜੀ, ਪਿੰਡਾਂ ਦੇ ਵਿੱਚ ਜੇ ਡਿਊਟੀਆਂ ਲੱਗਦੀਆਂ ਵਕੀਲਾਂ ਦੀਆਂ ਜਾਂ ਜੱਜ ਸਾਹਿਬਾਨ ਦੀਆਂ, ਤਾਂ ਕਿੱਥੋਂ ਤੱਕ ਸਫਲ ਹੋਏਗਾ ਇਹ ਕੰਮ?
ਨਹੀਂ, ਬਿਲਕੁਲ ਨਹੀਂ ਜੀ, ਇਹਦਾ ਬਿਲਕੁਲ ਟੋਟਲੀ ਬਾਈਕਾਟ ਕਰਾਂਗੇ। ਸਰਕਾਰ ਅਗਰ ਚਾਹੁੰਦੀ ਵੀ ਹੈ ਤਾਂ ਕੋਈ ਪ੍ਰੈਕਟੀਕਲ ਕਰਕੇ ਦੇਖ ਲਵੇ, ਕਿਸੇ ਇੱਕ ਪਿੰਡ ਦੇ ਵਿੱਚ ਲਗਾ ਕੇ ਦੇਖ ਲਵੇ। ਅਗਰ ਕੋਈ ਵੀ ਅਣਹੋਣੀ ਹੋ ਜਾਂਦੀ ਹੈ ਤਾਂ ਉਹਦੀ ਜ਼ਿੰਮੇਵਾਰੀ ਸਿੱਧੇ ਤੌਰ ਦੇ ਉੱਤੇ ਮੁੱਖ ਮੰਤਰੀ ਪੰਜਾਬ ਦੀ ਹੋਵੇ।
ਹਾਂ ਜੀ ਸਰ, ਕੀ ਨਾਮ ਹੈ ਜੀ ਸਰ?
ਸਰਬਜੀਤ ਸਿੰਘ ਜੀ।
ਸਰ, ਤੁਸੀਂ ਵੀ ਇੱਕ ਬਤੌਰ ਵਕੀਲ ਦੇ ਤੌਰ ਤੇ ਇੱਥੇ ਕੰਮ ਕਰਦੇ ਹੋ, ਲੋਕਾਂ ਦੇ ਫੈਸਲੇ ਜੋ ਨੇ ਉਹਨਾਂ ਦਾ ਨਿਪਟਾਰਾ ਕਰਨ ਦੀ ਕੋਸ਼ਿਸ਼ ਕਰਦੇ ਹੋ।
ਜੀ ਸਰ, ਜੀ ਸਰ, ਜੀ।
ਸਰ, ਕਿਵੇਂ ਦੇਖਦੇ ਹੋ ਕਿ ਜੋ ਨਵੇਂ ਕਾਨੂੰਨ ਜਾਂ ਨਵੇਂ ਲਾਅ ਲਾਗੂ ਕੀਤੇ ਗਏ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ ਸਰ?
ਸਰ, ਨਵੇਂ ਕਾਨੂੰਨ ਦੇ ਨਾਲ ਕਈ ਚੀਜ਼ਾਂ ਬਹੁਤ ਐਕਸਪੀਡਾਈਟ ਹੋਈਆਂ। ਜਿੱਦਾਂ ਪਹਿਲੇ ਸਭ ਤੋਂ ਵਧੀਆ ਮੈਨੂੰ ਲੱਗੀ ਪੀਓ ਦੀ ਕਾਰਵਾਈ। ਜਿੱਦਾਂ ਪੀਓ ਅੱਗੇ ਹੁੰਦਾ ਸੀਗਾ, ਉਹ ਵਿਦੇਸ਼ ਚਲ ਜਾਣਾ ਉਹਨ ਕੋਰਟ ਪ੍ਰੋਸੀਡਿੰਗ ਛੱਡ ਕੇ, ਫਿਰ ਜਦੋਂ 10 ਸਾਲ 20 ਸਾਲ ਬਾਅਦ ਆਣਾ, ਉਸ ਤੋਂ ਬਾਅਦ ਉਸ ਤੇ ਕਾਰਵਾਈ ਚੱਲਦੀ ਸੀ।
ਹਾਂਜੀ,
ਹੁਣ ਐਜ਼ ਪਰ ਅਮੈਂਡਡ ਜਿਹੜਾ ਲਾਅ ਆਇਆ, ਉਹਦੇ ਵਿੱਚ ਉਹਦੀ ਐਬਸੈਂਸ ਵਿੱਚ ਟ੍ਰਾਇਲ ਸਟਾਰਟ ਹੋਊਗਾ, ਉਹਨੂੰ ਕਨਵਿਕਸ਼ਨ ਵੀ ਹੋਊਗੀ।
ਠੀਕ ਹੈ ਜੀ।
ਇਹ ਚੀਜ਼ਾਂ ਬਹੁਤ ਇੰਪੋਰਟੈਂਟ ਜਿਹੜੀਆਂ ਹੋਈਆਂ, ਵਧੀਆ ਹੋਈਆਂ। ਠੀਕ।
ਤੇ ਸਰ, ਇੱਕ ਵਕੀਲ ਸਾਹਿਬਾਨਾਂ ਵੱਲੋਂ ਕਿਹਾ ਗਿਆ ਕਿ ਪਿੰਡਾਂ ਦੇ ਵਿੱਚ ਅਗਰ ਅਦਾਲਤਾਂ ਲੱਗਦੀਆਂ ਨੇ ਤਾਂ ਇਹਨਾਂ ਦੀ ਜਾਨ ਮਾਲ ਦੀ ਰਾਖੀ ਸਰ ਕੌਣ ਜ਼ਿੰਮੇਵਾਰੀ ਲਵੇਗਾ?
ਸਰ, ਜਿਹੜੀ ਪਿੰਡਾਂ 'ਚ ਅਦਾਲਤਾਂ ਲੱਗਣੀਆਂ, ਮੈਂ ਹੁਣ ਪ੍ਰੈਕਟੀਕਲੀ ਦੱਸਦਾ। ਮੰਨ ਲਓ ਕਿਸੇ ਵਕੀਲ ਸਾਹਿਬ ਦੇ 10 ਕੇਸ, 12 ਕੇਸ ਇੱਥੇ ਮੇਨ ਕੋਰਟ 'ਚ ਲੱਗੇ ਆ, ਦੋ ਕੇਸ 15 ਕਿਲੋਮੀਟਰ ਦੂਰ ਲੱਗ ਗਏ। ਹੁਣ ਉਹ ਦੋ ਕੇਸ ਦੇਖਣ ਲਈ ਜਾਊਗਾ, ਉੱਥੇ ਕਿੰਨਾ ਟਾਈਮ ਲੱਗੂਗਾ, ਉੱਥੇ ਕੋਰਟ ਪ੍ਰੋਸੀਡਿੰਗ ਨੂੰ ਵੀ ਟਾਈਮ ਲੱਗੂ, ਤੇ 10 ਕੇਸ ਜਿਹੜੇ ਲਿਟੀਗੈਂਟਸ ਵਿਚਾਰੇ ਜਿਹੜੇ ਕੋਰਟ 'ਚ ਆਏ ਆ, ਉਹਨਾਂ ਕੇਸਾਂ ਨੂੰ ਕੌਣ ਡੀਲ ਕਰੂਗਾ? ਇਹ ਚੀਜ਼ ਜਿਹੜੀ ਆ, ਇਹ ਚੀਜ਼ਾਂ ਨੂੰ ਕਿਸੇ ਨੇ ਕੰਸੀਡਰ ਨਹੀਂ ਕੀਤਾ। ਪੋਲੀਟੀਕਲ ਲੀਡਰਸ ਜਿਹੜੇ ਆ, ਆਪਣੀ ਵੋਟ ਬੈਂਕ ਗੇਨ ਕਰਨ ਲਈ ਲੋਕਾਂ ਨੂੰ ਮਿਸਗਾਈਡ ਕਰਕੇ ਕੋਈ ਨਾ ਕੋਈ ਪੁੱਠਾ ਸਿੱਧਾ ਕਾਨੂੰਨ ਲੈ ਆਉਂਦੇ ਆ, ਜੋ ਕਿ ਪ੍ਰੈਕਟੀਕਲੀ ਲੋਕਾਂ ਨੂੰ ਪਰੇਸ਼ਾਨੀ ਹੋਣੀ ਅਲਟੀਮੇਟਲੀ। ਦੋ ਕੇਸ ਉਧਰ, ਦੋ ਕੇਸ ਦੇਖਣ ਜਾਊਗਾ ਤੇ 20 ਕੇਸ ਖਰਾਬ ਹੋਣਗੇ, ਬਾਕੀ ਲਿਟੀਗੈਂਟਸ ਕਿੱਥੇ ਜਾਣਗੇ? They must suffer ultimately.
ਸਿਰਫ ਪੰਜਾਬ ਇੱਕ ਧਰਨਿਆਂ ਦਾ ਪੰਜਾਬ ਬਣ ਕੇ ਰਹਿ ਗਿਆ ਜੀ?
ਧਰਨਿਆਂ ਦਾ ਸਰ ਰਹਿ ਗਿਆ ਜੀ। ਹੁਣ ਦੇਖੋ, ਹਰ ਇੱਕ ਪੁਆਇੰਟ ਤੇ, ਸਿਕਿਉਰਿਟੀ ਤੇ ਲਾ ਲਓ, ਨਸ਼ੇ ਤੇ ਲਾ ਲਓ, ਹਰ ਪਾਸੇ ਬੁਰਾ ਹਾਲ ਹੈਗਾ ਜੀ। ਹੁਣ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਭਾਈ ਸਾਹਿਬ ਹੁਣੇ ਮੇਰੇ ਨਾਲ ਦਿਆਂ ਨੇ ਐਕਸਪਲੇਨ ਕੀਤਾ, ਕੋਈ ਸੀਸੀਟੀਵੀ ਕੈਮਰਾ ਨਹੀਂ ਲੱਗਦਾ ਜਿਹੜਾ ਸਿਕਿਉਰਿਟੀ ਦੇ ਮਤਲਬ ਨਾਲ ਲਾਇਆ ਗਿਆ, ਕੋਈ ਨਹੀਂ ਚੱਲ ਰਿਹਾ। ਜਦ ਕਿ ਲੀਡਰਸ ਆਪਣੇ ਨਾਲ ਪੁਲਿਸ ਵੈਪਨ ਲੈ ਕੇ, ਵਧੀਆ ਤੋਂ ਵਧੀਆ ਹਥਿਆਰ ਹੈਗੇ ਆ, ਆਪਣੀ ਸਿਕਿਉਰਿਟੀ ਉਹਨਾਂ ਨੂੰ ਮਿਲੀ ਹੋਆ, 100-100 ਗਨਮੈਨ ਲੈ ਕੇ, ਹਜ਼ਾਰ ਹਜ਼ਾਰ ਗਨਮੈਨ ਲੈ ਕੇ ਲੀਡਰ ਜਿਹੜੇ ਸਾਡੇ ਤੋਂ ਵੋਟਾਂ ਲੈ ਕੇ ਔਰ ਸਾਡੇ ਤੇ ਰਾਜ ਕਰਦੇ ਆ, ਆਮ ਬੰਦੇ ਦੀ ਕੋਈ ਸੇਫਟੀ ਨਹੀਂ ਹੈਗੀ।
ਸਰ, ਜੇ ਪਿੰਡ ਪੱਧਰ ਤੇ ਅਦਾਲਤਾਂ ਵੀ ਲੱਗਦੀਆਂ ਤਾਂ ਪੂਰੇ ਪੰਜਾਬ ਭਰ ਦੇ ਵਿੱਚ ਕਿੰਨੇ ਪਿੰਡ ਹੋਣਗੇ ਤੇ ਕਿੱਦਾਂ ਮੈਨੇਜ ਹੋਏਗੀ ਜੇ ਅਗਰ ਇਹ ਲਾਅ ਲਾਗੂ ਨਹੀਂ ਹੁੰਦਾ?
ਸਰ, ਇਹ ਤਾਂ ਪ੍ਰੈਕਟੀਕਲੀ ਹੋ ਹੀ ਨਹੀਂ ਸਕਦਾ, ਇਹ ਤਾਂ ਪੋਸੀਬਲ ਹੀ ਨਹੀਂ ਹੈਗਾ। ਐਂਡ ਸਾਰੇ ਬਾਰਾਂ ਨੇ, ਪੰਜਾਬ ਦੇ ਪੂਰੇ ਸਟੇਟ ਜ਼ਿਲ੍ਹਿਆਂ ਨੇ ਜਿੰਨੇ ਵੀ ਹੈਗੇ ਆ, ਸਾਰੀਆਂ ਬਾਰਾਂ ਨੇ ਸਟ੍ਰਾਈਕ ਤੇ ਕੀਤੀ ਹੈਗੀ ਆ ਔਰ ਇਹ ਤੇ ਸਟਰੋਂਗਲੀ ਇਹਨੂੰ ਜਿਹੜਾ ਅਪੋਜ਼ ਕਰ ਰਹੇ ਆ।
ਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਐਡਵੋਕੇਟ MS ਪਾਲ।
ਹਾਂਜੀ, ਅੱਜ ਵਕੀਲਾਂਦੀਹੜਤਾਲ ਚੱਲ ਰਹੀ ਆ ਤੇ ਕੀ ਕਾਰਨ ਮੁੱਦੇ ਨੇ ਤੁਹਾਡੇ?
ਇਹ ਜਿਹੜੇ ਗ੍ਰਾਮ ਜਿਹੜੇ ਨਿਆਲੇ, ਇਹਨਾਂ ਦੀ ਇਸ ਵੇਲੇ ਕੋਈ ਜ਼ਰੂਰਤ ਨਹੀਂ ਪੰਜਾਬ ਦੇ ਵਿੱਚ, ਕਿਉਂਕਿ ਜਿਹੜੇ ਕੋਰਟ ਜਿਹੜੀ ਹੈਗੇ ਨਾ, ਸਬ ਰੀਜਨਲ ਕੋਰਟ ਦਾ ਜਾਂ ਦੂਸਰੇ ਜਿਹੜੇ ਡਿਸਟ੍ਰਿਕਟ ਕੋਰਟਸ ਹੈ, ਬਹੁਤ ਸ਼ੋਰਟ ਡਿਸਟੈਂਸ 'ਤੇ ਹੈਗੇ ਆ। ਜਿੱਦਾਂ ਇੱਥੋਂ ਦਸੂਹਾ ਹੈਗਾ, ਟਾਂਡਾ ਹੈਗਾ ਅਤੇ ਆਪਣੇ ਗੜ੍ਹਸ਼ੰਕਰ ਹੈਗਾ, ਅਤੇ ਇਹਨਾਂ ਦੇ ਮਤਲਬ ਨੇੜੇ ਆ, ਜਿੱਥੋਂ ਕਿ ਈਜ਼ੀਲੀ ਐਕਸੈਸੀਬਲ ਹੈਗੀਆਂ ਜਿਹੜੀਆਂ ਸਾਡੀਆਂ ਕੋਰਟਸ ਹੈਗੀਆਂ। ਜੇ ਸਾਡੇ ਜਿਹੜੇ ਗ੍ਰਾਮ ਨਿਆਲੇ, ਜੇ ਕੋਈ 30, 35, 40 ਕਿਲੋ, 45, 50 ਕਿਲੋਮੀਟਰ 'ਤੇ ਜੇ ਕੋਈ ਨਹੀਂ ਹੋ ਸਕਦਾ, ਕੋਈ ਬੰਦੋਬਸਤ ਨਹੀਂ ਹੈ, ਤਾਂ ਫਿਰ ਉਹਨਾਂ ਬਾਰੇ ਤਾਂ ਸੋਚਿਆ ਜਾ ਸਕਦਾ। ਦੂਸਰਾ, ਜਿਹੜੇ ਹੁਣ ਇਲੈਕਟ੍ਰੋਨਿਕਸ ਮੀਡੀਆ ਇੰਨਾ ਹੋ ਗਿਆ ਵੀ ਅਸੀਂ ਤਾਂ ਹੁਣ ਜਿਹੜੀ ਗਵਾਹੀਆਂ ਵੀ ਉਹ ਵੀ ਵੀਡੀਓ ਕਾਨਫਰੰਸ ਨਾਲ ਕਰਾਉਂਦੇ ਹਾਂ। ਜੇ ਨਹੀਂ ਕੋਈ ਆਉਂਦਾ ਤਾਂ ਉਹ ਵੀਡੀਓ ਕਾਨਫਰੰਸ ਦੀ ਗੱਲ ਕਰ ਲੈਂਦੇ ਹਾਂ। ਇਸ ਕਰਕੇ ਨਾ ਕਿਸੇ ਬੰਦੇ ਨੂੰ ਗਵਾਹੀ ਲੈਣੀ ਜਾਂ ਬਿਆਨ ਲੈਣ ਲਈ ਕਿਸੇ ਪਿੰਡ 'ਚ ਜਾਣ ਦੀ ਲੋੜ ਨਹੀਂ, ਉਹ ਬੰਦਾ ਵੀਡੀਓ ਕਾਨਫਰੰਸਿੰਗ ਨਾਲ ਇੱਥੇ ਵੀ ਗੱਲ ਕਰ ਸਕਦਾ। ਸੋ ਇਹ ਜਿਹੜਾ ਹੈਗਾ ਵੇਸਟੇਜ ਆਫ ਮਨੀ ਹੈਗਾ, ਵੇਸਟੇਜ ਆਫ ਮੈਨ ਪਾਵਰ ਹੈ। ਜੁਡੀਸ਼ਰੀ ਜਿਹੜੀ ਹੈਗੀ ਆ, ਉਹਦੇ ਕੋਲ ਇੰਨਾ ਕੰਮ ਹੈ, ਪਟੈਂਸੀ ਇੰਨੀ ਹੈਗੀ ਆ। ਜਿਹੜੀ ਜੁਡੀਸ਼ਰੀ ਕੋਲ ਜਿਹੜੇ ਇੱਥੇ ਇਕੱਠੇ ਕੰਮ ਕਰਦੇ, ਉਹ ਆਪਣਾ ਜਿਹੜਾ ਪਟੈਂਸੀ ਉਹ ਇੰਨੀ ਲੱਖਾਂ 'ਚ ਹੋ ਜਾ ਰਹੀ ਆ, ਤੇ ਜੇ ਗ੍ਰਾਮ ਪਿੰਡਾਂ ਵਿੱਚ ਜਾਣਗੇ ਤਾਂ ਜਿਹੜੀ ਪਟੈਂਸੀ ਹੋਰ ਵੱਧ ਜਾਊਗੀ। ਇਹਦੇ ਨਾਲ ਜਿਹੜਾ ਜੁਡੀਸ਼ੀਅਲ ਸਿਸਟਮ ਹੈ, ਉਹਦੇ ਵਿੱਚ ਕੋਈ ਐਡਾ ਸੁਧਾਰ ਨਹੀਂ ਹੋਊਗਾ। ਮਤਲਬ ਸਰਕਾਰ ਨੂੰ ਇਸ ਲੈਵਲ ਦੇ ਉੱਪਰ ਇਹ ਇਸ ਜਿਹੜੇ ਉਹਨਾਂ ਦੀ ਹੈਗੀ ਨਾ, ਜਿਹੜੀ ਆਪਣੀ ਮਨਸ਼ਾ ਹੈਗੀ ਆ, ਗ੍ਰਾਮ ਜਿਹੜੇ ਵਿਦਿਆਲੇ ਆਪਣੇ ਨਿਆਲੇ, ਉਹਨੂੰ ਮਤਲਬ ਨਾ ਬਾਰੇ ਨਹੀਂ ਸੋਚਣਾ ਚਾਹੀਦਾ, ਫਿਲਹਾਲ ਬੰਦ ਕਰ ਦੇਣਾ ਚਾਹੀਦਾ, ਕਿਉਂਕਿ ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਹੈਗੀ, ਇਸ ਵੇਲੇ ਇਹਦੀ ਕੋਈ ਜ਼ਰੂਰਤ ਨਹੀਂ ਹੈਗੀ।
ਇੱਕ ਮਿੰਟ। ਹਾਂਜੀ ਸਰ।
ਬੜੇ ਵਧੀਆ ਤਰੀਕੇ ਨਾਲ ਐਕਸਪਲੇਨ ਕੀਤਾ ਪਾਲ ਸਾਹਿਬ ਨੇ। ਗੱਲ ਤਾਂ ਇਹ ਆ ਕਿ ਪਿੰਡਾਂ ਦੇ ਵਿੱਚ ਜਿਹੜਾ ਇਹ ਸਕੀਮ ਚਲਾ ਰਹੇ ਆ ਜਾਂ ਲਾਗੂ ਕਰਨੀ ਆ, ਉਹਦੀ ਸਿਕਿਉਰਿਟੀ ਕੀ ਆ ਉੱਥੇ? ਸਿਕਿਉਰਿਟੀ ਕੀ ਹੋਊਗੀ? ਇਹਦਾ ਦੰਗੇ ਫਸਾਦ ਹੋਣਗੇ, ਲੜਾਈਆਂ ਝਗੜੇ ਹੋਣਗੇ, ਸਿਰ ਪਾਟਣਗੇ ਉੱਥੇ। ਇਹਦਾ ਜਿਹੜੀ ਹੈਗੀ ਆ ਲਿਟੀਗੇਸ਼ਨ ਹੋਰ ਜਿਹੜਾ ਵਧੂਗੀ, ਖਤਮ ਹੋਣ ਦੀ ਬਜਾਏ ਤਾਂ ਬਹੁਤ ਜ਼ਿਆਦਾ ਵਧੂਗੀ ਇਹ। ਇਸ ਕਰਕੇ ਇਹ ਪਿੰਡਾਂ ਦੇ ਵਿੱਚ ਨਹੀਂ ਚਾਹੀਦਾ, ਇਹ ਜਿਹੀਆਂ ਸਕੀਮਾਂ ਨਹੀਂ ਚਾਹੀਦੀਆਂ ਲੱਗਣੀਆਂ।
ਤਾਂ ਸਰਕਾਰ ਨੇ ਸਰ ਕੀ ਸੋਚ ਕੇ ਇਹ ਐਲਾਨ ਕੀਤਾ ਜੀ?
ਉਹ ਸਰਕਾਰ ਦੀ ਸੋਚ ਗਲਤ ਹੈ ਜੀ, ਬਿਲਕੁਲ ਗਲਤ ਹੈ। ਜਦ ਲਾਗੇ ਲਾਗੇ ਅਦਾਲਤਾਂ, ਜਿਸ ਤਰ੍ਹਾਂ ਹੁਣ ਦੱਸਿਆ ਉਹਨਾਂ ਨੇ, ਤਾਂ ਇਹ ਤਾਂ ਪਿੰਡਾਂ ਦੇ ਵਿੱਚ ਜਾਣ ਦੀ ਤਾਂ ਕੋਈ ਜ਼ਰੂਰਤ ਹੀ ਨਹੀਂ ਹੈਗੀ। ਉੱਥੇ ਜ਼ਰੂਰਤ ਤਾਂ ਆ ਜੇ ਬਹੁਤ ਦੂਰ ਦੂਰ ਅਦਾਲਤਾਂ ਹੈਗੀਆਂ ਤਾਂ ਆ।
ਗਲਤ ਸਕੀਮ ਹੈ, ਇਹ ਲਾਗੂ ਨਹੀਂ ਹੋਣੀ ਚਾਹੀਦੀ।
ਜੇ ਵਕੀਲ ਇੱਥੋਂ ਪਿੰਡਾਂ ਦੇ ਵਿੱਚ ਜਾ ਕੇ ਫੈਸਲੇ ਕਰਨਗੇ ਤਾਂ ਇੱਥੇ ਦੇ ਫੈਸਲੇ ਫਿਰ ਪੈਂਡਿੰਗ ਪੈ ਜਾਣਗੇ।
ਫਰਕ ਤਾਂ ਪੈਣਾ ਹੀ ਆ। ਸਾਰੀ ਦਿਹਾੜੀ ਜਾ ਕੇ ਪਿੰਡਾਂ 'ਚ ਘੁੰਮੀ ਜਾਊਗੇ, ਵਕੀਲ ਦੀ ਵੀ ਕੋਈ ਸਿਕਿਉਰਿਟੀ ਨਹੀਂ ਹੈਗੀ। ਪਿਛਲਾ ਕੰਮ ਜਿਹੜਾ ਆ ਉਹ ਉਹਦੇ ਲਟਕ ਜਾਊਗਾ, ਇੱਧਰ ਜੱਜ ਬਾਜਾਂ ਮਾਰੀ ਜਾਣਗੇ, ਉੱਧਰ ਵਕੀਲ ਪਿੰਡਾਂ 'ਚ ਘੁੰਮਣਗੇ ਜਾ ਕੇ। ਸੋ ਇਹ ਨਹੀਂ ਹੋਣਾ ਚਾਹੀਦਾ, ਅਗੇਂਸਟ ਆ ਅਸੀਂ ਤੇ।
ਇਹ ਜਿਹੜੀ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਨੇ ਪੰਜਾਬ ਲੈਵਲ ਤੇ ਸਟ੍ਰਾਈਕ ਕੀਤੀ ਆ, ਇਹ ਬਿਲਕੁਲ ਸਹੀ ਆ। ਇਹ ਲੋਕਾਂ ਦੇ ਔਰ ਵਕੀਲਾਂ ਦੇ ਹੱਕ ਦੇ ਵਿੱਚ ਹੈ। ਡਿਸਟ੍ਰਿਕਟ ਬਾਰ ਐਸੋਸੀਏਸ਼ਨ ਔਰ ਵਕੀਲ ਸਾਹਿਬਾਨ ਦਾ ਪੁਰਾਣਾ ਤਜਰਬਾ ਹੈ ਕਿ ਪਹਿਲਾਂ ਵੀ ਇੱਕ ਮੋਬਾਈਲ ਕੋਰਟ ਜਾਂ ਮੋਬਾਈਲ ਬੱਸ ਚਲਾਈ ਸੀ ਔਰ ਪਿੰਡਾਂ ਦੇ ਵਿੱਚ ਜਾ ਕੇ ਫੈਸਲੇ ਕਰਨੇ ਸ਼ੁਰੂ ਕੀਤੇ ਸੀ। ਉਹ ਜਿਹੜਾ ਤਜਰਬਾ ਬਿਲਕੁਲ ਸਫਲ ਨਹੀਂ ਰਿਹਾ ਸੀ ਤੇ ਉਹ ਬੱਸ ਬੰਦ ਹੋ ਗਈ ਸੀਗੀ। ਇਸ ਸਟੇਜ ਦੇ ਉੱਪਰ ਕਿ ਜਿਹੜੀ ਮੋਬਿਲਿਟੀ ਹੈਗੀ ਆ, ਲੋਕਾਂ ਦੀ ਪਹੁੰਚ ਹੈਗੀ ਅਦਾਲਤਾਂ ਤੱਕ, ਉਹ ਬਿਲਕੁਲ ਸਹੀ ਹੈ ਔਰ ਆਉਣ ਜਾਣ ਦੇ ਸਾਧਨ ਹਨ, ਇਲੈਕਟ੍ਰੋਨਿਕ ਮੀਡੀਆ ਹੈ। ਤੇ ਜਿਸ ਸਮੇਂ ਇਹ ਵਿਵਸਥਾ ਕੀਤੀ ਗਈ ਸੀ ਗ੍ਰਾਮੀਣ ਨਿਆਲਿਆਂ ਦੀ, ਉਸ ਸਮੇਂ ਨਾ ਤਾਂ ਇਲੈਕਟ੍ਰੋਨਿਕ ਮੀਡੀਆ ਸੀ, ਨਾ ਹੀ ਕੋਈ ਕੰਪਿਊਟਰਾਈਜੇਸ਼ਨ ਸੀਗੀ। ਸਮਾਂ ਬਹੁਤ ਬਦਲ ਚੁੱਕਾ ਹੈ ਤੇ ਇੱਕ ਸਟੇਸ਼ਨ ਦੇ ਉੱਪਰ ਆ ਕੇ ਦੂਰੋਂ ਦੁਰਾਡੇ ਲੋਕ ਜਿਹੜੇ ਲੋਕ ਆਉਂਦੇ ਆ, ਲਿਟੀਗੈਂਟਸ ਆਉਂਦੇ ਆ, ਇੱਕ ਪਲੇਟਫਾਰਮ ਤੇ ਆ ਕੇ ਉਹ ਸਾਰਾ ਹੀ ਕੰਮ ਕਰ ਸਕਦੇ ਆ। ਔਰ ਵਕੀਲ ਸਾਹਿਬਾਨ ਜਿਹੜੀਆਂ ਹੋਰ ਵੀ ਜਿਹੜੀਆਂ ਸਰਵਿਸਿਜ਼ ਹੈਗੀਆਂ, ਟਾਈਪਿੰਗ ਕਰਵਾਉਣਾ, ਫੋਟੋ ਕਾਪੀ ਕਰਵਾਉਣੀ, ਕੋਈ ਸਲਾਹ ਲੈਣੀ, ਕੋਈ ਕੋਰਟ ਫੀਸ ਖਰੀਦਣਾ, ਉਹਨਾਂ ਨੂੰ ਇੱਕ ਪਲੇਟਫਾਰਮ ਤੇ ਹੀ ਅਵੇਲੇਬਲ ਹੋ ਰਿਹਾ ਹੈ। ਜੇਕਰ ਇਹ ਪਿੰਡਾਂ ਦੇ ਵਿੱਚ ਜਾਣਗੇ, ਵਕੀਲ ਸਾਹਿਬ ਜਾਣਗੇ, ਉਹਨਾਂ ਦੇ ਆਉਣ ਜਾਣ ਦਾ ਖਰਚਾ ਪਏਗਾ, ਉੱਥੇ ਟਾਈਪਿੰਗ ਦਾ, ਉੱਥੇ ਜਿਹੜੀਆਂ ਸਾਧਨ ਹੈ ਪ੍ਰੋਪਰ ਨਹੀਂ ਹੋਣਗੇ, ਜਿਹਦੇ ਨਾਲ ਕਿ ਜਿਹੜਾ ਇਨਸਾਫ ਪ੍ਰਭਾਵਿਤ ਹੋ ਸਕਦਾ ਹੈ ਤੇ ਲੋਕਾਂ ਦੇ ਉੱਪਰ ਲਿਟੀਗੇਸ਼ਨ ਦਾ, ਮੁਕੱਦਮੇਬਾਜ਼ੀ ਦਾ ਜਿਹੜਾ ਖਰਚਾ ਉਹ ਬੋਝ ਹੋਰ ਪਵੇਗਾ। ਦੂਸਰੀ ਇੱਕ ਮਹੱਤਵਪੂਰਨ ਗੱਲ ਇਹ ਹੈ ਕਿ ਆਮ ਤੌਰ ਦੇਖਿਆ ਜਾਂਦਾ ਹੈ ਕਿ ਪਿੰਡਾਂ ਦੇ ਵਿੱਚ ਪਾਰਟੀਬਾਜ਼ੀ ਕਰਕੇ ਜਾਂ ਹੋਰ ਗਰੁੱਪਬਾਜ਼ੀ ਕਰਕੇ ਆਪਸ ਵਿੱਚ ਲਾਗਬਾਜ਼ੀ ਬਹੁਤ ਹੁੰਦੀ ਹੈ। ਜਦੋਂ ਕੋਈ ਪਿੰਡ 'ਚ ਪੰਚਾਇਤ ਹੁੰਦੀ ਹੈ ਤਾਂ ਉੱਥੇ ਵੀ ਇਹ ਗੱਲਾਂ ਉੱਠਦੀਆਂ ਹਨ। ਜਦੋਂ ਕੋਈ ਇਸ ਤਰ੍ਹਾਂ ਕਾਨੂੰਨੀ ਫੈਸਲੇ ਹੋਣਗੇ, ਉੱਥੇ ਧੜੇਬਾਜ਼ੀ ਹੋਏਗੀ ਜੋ ਕਿ ਇਨਸਾਫ ਨੂੰ ਪ੍ਰਭਾਵਿਤ ਕਰ ਸਕਦੀ ਹੈ। ਜਦੋਂ ਕੋਈ ਵੀ ਧੜੇਬਾਜ਼ੀ ਕਚਹਿਰੀ ਦੇ ਵਿੱਚ ਆਉਂਦੀ ਹੈ, ਉਹਨਾਂ ਦੇ ਇੱਕ ਮਾਨਸਿਕ ਜਿਹੜੀ ਹੈਗੀ ਆ ਮਾਹੌਲ ਬਦਲ ਜਾਂਦਾ ਹੈ, ਤਾਂ ਇੱਥੇ ਜਿਹੜਾ ਇਨਸਾਫ ਦੇ ਵੱਧ ਤੋਂ ਵੱਧ ਚਾਂਸਸ ਹੁੰਦੇ ਹਨ। ਇਸ ਕਰਕੇ ਸਰਕਾਰ ਨੂੰ ਚਾਹੀਦਾ ਹੈ ਕਿ ਇਹਦੇ ਜਿਹੜੇ ਨੈਗੇਟਿਵ ਪੁਆਇੰਟ ਹੈਗੇ ਆ, ਜੋ ਇਹ ਸਫਲ ਨਹੀਂ ਹੋ ਸਕਦੀ, ਉਸ ਤੇ ਦੁਬਾਰਾ ਵਿਚਾਰ ਕੀਤਾ ਜਾਵੇ ਔਰ ਵਕੀਲਾਂ ਦੇ ਆਉਣ ਜਾਣ ਦੇ ਸਾਧਨ, ਉਹਨਾਂ ਦੀ ਸੁਰੱਖਿਆ, ਜਿਹੜੇ ਜੁਡੀਸ਼ੀਅਲ ਆਫੀਸਰ ਹੋਣਗੇ ਉਹਨਾਂ ਦੇ ਆਉਣ ਜਾਣ ਦੇ ਸਾਧਨ, ਉਹਨਾਂ ਦੀ ਸੁਰੱਖਿਆ, ਗਵਾਹਾਂ ਦੀ ਸੁਰੱਖਿਆ ਔਰ ਇਹ ਜਿੰਨੇ ਵੀ ਪੱਖ ਆ, ਇਹ ਸਾਰਿਆਂ ਤੇ ਦੁਬਾਰਾ ਵਿਚਾਰ ਕੀਤਾ ਜਾਵੇ ਤਾਂ ਇਸ ਜਿਹੜੀ ਸਕੀਮ ਨੂੰ ਇਹ ਤੁਰੰਤ ਲਾਗੂ ਨਾ ਕੀਤਾ ਜਾਵੇ, ਇਹਨੂੰ ਰੋਕਿਆ ਜਾਵੇ। ਤੇ ਇਨ ਫਿਊਚਰ ਵੀ ਅਸੀਂ ਤਾਂ ਇਹ ਜੋ ਪਿਛਲਾ ਸਾਡਾ ਤਜਰਬਾ ਆ ਕਿ ਮੋਬਾਈਲ ਬੱਸ ਦਾ ਜਾਂ ਹੋਰ ਵੀ ਇਸ ਤਰ੍ਹਾਂ ਦੇ ਹੈਗੇ ਆ, ਇਹ ਸਕੀਮ ਸਫਲ ਨਹੀਂ ਹੋ ਸਕਦੀ ਤੇ ਇਸ ਨੂੰ ਤੁਰੰਤ ਬੰਦ ਕੀਤਾ ਜਾਵੇ।
ਜਿਹੜੇ ਵਕੀਲਾਂ ਵੱਲੋਂ ਅੱਜ ਸਟ੍ਰਾਈਕ ਕੀਤੀ ਗਈ ਹੈ, ਕੀ ਕਾਰਨ ਹੈ ਉਹਦੇ ਤੇ ਸਰ, ਕਿੱਥੋਂ ਤੱਕ ਸਹੀ ਸਮਝਦੇ ਹੋ ਇਸ ਚੀਜ਼ ਨੂੰ?
ਇਹ ਸਰ ਗ੍ਰਾਮ ਨਿਆਲੇ ਹੈਗੇ ਆ ਜੀ, ਜਿਹੜੇ ਕਿ ਪਿੰਡਾਂ ਦੇ ਵਿੱਚ ਕੁਛ ਨਿਆਲੇ ਖੋਲ੍ਹੇ ਜਾਣੇ ਕਿ ਜਿਹੜੇ ਪਿੰਡਾਂ ਦੇ ਛੋਟੇ ਮੈਟਰ ਆ, ਸਿਵਲ ਅਤੇ ਨਾਲ ਨਾਲ ਕ੍ਰਿਮੀਨਲ, ਜਿਹੜੇ ਕਿ ਉੱਥੇ ਦੇਖੇ ਜਾਣੇ ਆ।
ਇਹ ਸਰ 15 ਸਟੇਟਸ ਦੇ ਵਿੱਚ ਆਲਰੇਡੀ ਚੱਲ ਰਿਹਾ ਜੀ ਤੇ 10 ਸਟੇਟਾਂ ਦੇ ਵਿੱਚ ਇਹਦੀ ਪ੍ਰੋਪਰ ਇੰਪਲੀਮੈਂਟ ਹੈਗਾ ਜੀ। ਇਹਦਾ ਜਿਹੜਾ ਮੇਨ ਮੁੱਦਾ ਹੈਗਾ ਆ, ਉਹ ਇਹ ਹੈਗਾ ਕਿ ਸਪੀਡੀ ਟਰਾਇਲ ਚਲਾਉਣਾ, ਸਪੀਡੀ ਲੋਕਾਂ ਨੂੰ ਰਿਲੀਫ ਦੇਣਾ। ਬਟ ਜੇ ਗਰਾਊਂਡ ਰਿਐਲਿਟੀ ਤੇ ਦੇਖੀਏ, ਅੱਜ ਦੇ ਟਾਈਮ ਤੱਕ 42,184 ਕੇਸ ਆ ਗ੍ਰਾਮ ਨਿਆਲੇ ਕੋਲ ਪੂਰੇ ਆਪਣੀ ਕੰਟਰੀ 'ਚ ਜੀ, ਜਿਨ੍ਹਾਂ ਦੇ ਵਿੱਚੋਂ ਹਲੇ ਤੱਕ ਸਿਰਫ 161 ਕੇਸਾਂ ਦਾ ਡਿਸਪੋਜ਼ ਆਫ ਹੋਇਆ ਸਰ। ਇਹ ਤਾਂ ਇਹਦੇ ਆਬਜੈਕਟ ਦੇ ਖਿਲਾਫ ਪਹਿਲਾਂ ਹੀ ਚੱਲ ਰਿਹਾ, ਉਹਦੇ ਆਪੋਜ਼ਿਟ ਸਰ ਚੱਲ ਰਿਹਾ। ਬਾਕੀ ਇਹਦਾ ਬੈਨੀਫਿਟ ਦੀ ਤਾਂ ਮੈਨੂੰ ਤਾਂ ਇਹ ਫਿਲਹਾਲ ਕੋਈ ਨਹੀਂ ਪਤਾ ਲੱਗਾ, ਬਟ ਇਹਦਾ ਡਿਸਐਡਵਾਂਟੇਜ ਇਹ ਹੈਗਾ ਕਿ ਇੱਕ ਤਾਂ ਇਨਫਲੂਐਂਸ ਬਹੁਤ ਜਲਦੀ ਹੋ ਸਕਦੀ ਹੈ ਗ੍ਰਾਮ ਨਿਆਲੇ, ਕਿਉਂਕਿ ਇੱਕ ਲੋਕਲ ਲੈਵਲ ਤੇ ਜਾਂ ਪੋਲੀਟੀਕਲੀ ਬਹੁਤ ਜ਼ਿਆਦਾ ਲੋਕਾਂ ਨੂੰ ਨੁਕਸਾਨ ਹੋ ਸਕਦਾ। ਤੇ ਮੈਂ ਤਾਂ ਸਰ ਇਹਦੀ ਕੜੀ ਨਿੰਦਾ ਕਰਦਾ ਕਿ ਇਹਦਾ ਕੋਈ ਬੈਨੀਫਿਟ ਨਹੀਂ ਹੈਗਾ।
ਤੇ ਇੱਕ ਕਿਹਾ ਜਾ ਰਿਹਾ ਕਿ ਵਕੀਲਾਂ ਸਾਹਿਬਾਨ ਵੱਲੋਂ ਕਿ ਜੇਕਰ ਪਿੰਡਾਂ ਦੇ ਵਿੱਚ ਅਦਾਲਤਾਂ ਲੱਗਦੀਆਂ ਤੇ ਸਿਕਿਉਰਿਟੀ ਦੀ ਕੀ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਮੈਂ ਪਹਿਲਾਂ ਹੀ ਕਹਿ ਚੁੱਕਾ, ਸਿਕਿਉਰਿਟੀ ਤੇ ਪੋਲੀਟੀਕਲ ਇਨਫਲੂਐਂਸ ਓਬਵੀਅਸ ਜੀ ਗੱਲ ਹੈ। ਇੱਕ ਛੋਟੀ ਜਗ੍ਹਾ, ਉੱਥੇ ਦੀ ਲੋਕਲ ਏਰੀਆ ਦੇ ਲੋਕ ਹੋਣਗੇ ਤੇ ਕੋਈ ਸਿਕਿਉਰਿਟੀ ਦਾ ਤਾਂ ਕੋਈ ਸਾਡੀ ਕੰਸਰਨ ਨਹੀਂ ਹੈ ਨਹੀਂਗਾ। ਹਾਈ ਰਿਸਕ ਰਹੂਗਾ ਸਰ, ਵਕੀਲ ਨੂੰ ਤਾਂ ਹੈਗਾ ਹੀ ਹੈਗਾ, ਤੇ ਕਿਉਂਕਿ ਮੋਸਟਲੀ ਲੋਕ ਜਿਹੜੇ ਉੱਥੇ ਹੈਗੇ ਆ, ਉਹਨਾਂ ਦਾ ਆਪਸੀ ਲੋਕ ਆ ਕਿ ਜਿਨ੍ਹਾਂ ਦੇ ਵਿੱਚ ਆਪਣਾ ਡਿਸਪਿਊਟ ਆ।
ਠੀਕ ਹੈ। ਤੇ ਕਦੋਂ ਤੱਕ ਸਰ ਇਹ ਇਸ ਤਰ੍ਹਾਂ ਚੱਲਦਾ ਰਹੇਗਾ ਧਰਨਾ ਤੁਹਾਡਾ ਜਾਂ ਜਿਹੜੀ ਹੜਤਾਲ ਹੈ?
ਫਿਲਹਾਲ ਤੇ ਸਰ ਬਾਰ ਕੌਂਸਲ ਵੱਲੋਂ 1 ਅਕਤੂਬਰ ਤੱਕ ਦੀ ਕਾਲ ਹੈਗੀ ਹੈ ਸਟ੍ਰਾਈਕ ਦੀ। ਅੱਗੇ ਦੇਖਦੇ ਹਾਂ ਸਰ ਤੁਹਾਡੇ ਪ੍ਰਧਾਨ ਜੀ ਕਿੱਦਾਂ ਚੱਲਦੇ ਆ, ਕਿੱਦਾਂ ਨਹੀਂ।
ਸੋ ਇਹ ਸਨ ਵਕੀਲ ਸਾਹਿਬਾਨ ਨਵੀਆਂ ਕਚਹਿਰੀਆਂ ਦੇ ਵਿੱਚ ਜੋ ਆਪਣੀ ਡਿਊਟੀਆਂ ਨਿਭਾ ਰਹੇ ਨੇ, ਲੋਕਾਂ ਦੇ ਕੇਸ ਸੋਲਵ ਕਰਨ ਦੇ ਵਿੱਚ ਪੂਰੀ ਮੁਹਾਰਤ ਰੱਖਦੇ ਨੇ। ਤਾਂ ਇਹਨਾਂ ਵੱਲੋਂ ਇਹੀ ਕਿਹਾ ਗਿਆ ਕਿ ਪਿੰਡਾਂ ਦੇ ਵਿੱਚ ਅਗਰ ਜੇ ਕੋਰਟਾਂ ਅਦਾਲਤਾਂ ਲੱਗਦੀਆਂ ਨੇ ਤਾਂ ਉਹਨਾਂ ਵਿੱਚ ਕੋਈ ਨਾ ਕੋਈ ਮੁਸ਼ਕਲ ਪੈਦਾ ਹੋ ਸਕਦੀ ਹੈ, ਕੋਈ ਨਾ ਕੋਈ ਗੈਂਗਸਟਰਵਾਦ ਪੈਦਾ ਹੋ ਸਕਦਾ ਜਾਂ ਕੋਈ ਲੜਾਈ ਝਗੜਾ ਹੋਵੇ ਤਾਂ ਇਹਨਾਂ ਦੀ ਰਾਖੀ ਲਈ ਕੌਣ ਜ਼ਿੰਮੇਵਾਰ ਹੈ ਤੇ ਜੱਜ ਸਾਹਿਬਾਨ ਦੀ ਡਿਊਟੀ ਅਗਰ ਲਗਾਈ ਜਾਂਦੀ ਉਹਨਾਂ ਦੀ ਰਾਖੀ ਲਈ ਕੌਣ ਜ਼ਿੰਮੇਵਾਰ ਹੋਵੇਗਾ? ਇਹ ਇੱਕ ਸਵਾਲ ਹੈ ਤੇ ਜਿਸ ਦਾ ਇਹ ਉਸ ਦਾ ਜਵਾਬ ਚਾਹੁੰਦੇ ਨੇ। ਤੇ ਨਾਲ ਦੀ ਨਾਲ ਨਵੀਆਂ ਭਰਤੀਆਂ ਨੂੰ ਲੈ ਕੇ ਵੀ ਇਹਨਾਂ ਵੱਲੋਂ ਕਿਹਾ ਗਿਆ ਕਿ ਨਵੀਆਂ ਭਰਤੀਆਂ ਹੋਣੀਆਂ ਚਾਹੀਦੀਆਂ ਨੇ ਤਾਂ ਜੋ ਕੋਰਟ ਦੇ ਵਿੱਚ ਲੋਕਾਂ ਦੇ ਜਿਹੜੇ ਫੈਸਲੇ ਪੈਂਡਿੰਗ ਹੁੰਦੇ ਨੇ ਉਹਨਾਂ ਨੂੰ ਜਲਦ ਤੋਂ ਜਲਦ ਨਿਪਟਾਰਾ ਕੀਤਾ ਜਾਵੇ। GBC UPDATE ਦੇ ਕੈਮਰਾਮੈਨ ਪਵਨ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ।